ਕੀ ਚਾਹੀਏ ਅੱਜ?
ਸਤਿ ਸ਼੍ਰੀ ਅਕਾਲ ਤਾਂ ਤੁਹਾਨੂੰ ਰਹਿਮਤ ਨੇ ਬੁਲਾਤੀ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਏਗੇ। ਸਵਾਗਤ ਆ ਤੁਹਾਡਾ ਆਪਣੇ YouTube ਦੇ ਚੈਨਲ ਤੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਜਿਵੇਂ ਆਪਾਂ ਗਾਵਾਂ ਦੇ ਸੀਮਨ ਲਵਾਉਂਦੇ ਆ, ਕਈ ਵਾਰ ਉਹ ਦੁਬਾਰਾ ਫੇਰ ਤਾਰਾਂ ਦੇ ਦਿੰਦੀਆਂ ਨੇ, ਆਪਾਂ ਦੁਬਾਰਾ ਟੀਕਾ ਭਰਾਉਣ ਲੱਗੇ ਜੇ ਕਈ ਵਾਰ ਡਾਕਟਰ ਚੈੱਕ ਕਰਦੇ ਆ ਵੀ ਉਹ ਤਾਂ ਗੱਭਣ ਰਹਿ ਜਾਂਦੀ ਆ। ਆਪਣੇ ਨਾਲ ਵੀ ਇਹੀ ਗੱਲ ਹੋਈ ਆ ਤੇ ਗਾਂ ਆਪਾਂ ਨੇ ਜਿਹੜੀ ਮੰਡੀ ਤੋਂ ਲੈ ਕੇ ਆਂਦੀ ਸੀ ਇੱਕ ਲੱਖ ਦੀ, ਤੇ ਉਹ ਆਪਣੀ ਚੈੱਕ ਪਾਸ ਹੋ ਗਈ ਆ। ਉਹਦੇ ਟੀਕਾ ਲੱਗੇ ਨੂੰ ਤਾਂ ਕਾਫੀ ਦਿਨ ਹੋ ਗਏ ਸੀਗੇ, ਵੀ ਮਤਲਬ ਪਚਵੰਜਾ ਛਪੰਜਾ ਦਿਨ ਹੋ ਗਏ ਸੀ। ਉਹ ਤੋਂ ਬਾਅਦ ਉਹਨੇ ਤਾਰਾਂ ਦੇਤੀਆਂ ਸੀ ਥੋੜ੍ਹੀਆਂ ਜਿਹੀਆਂ, ਤੇ ਸਾਨੂੰ ਲੱਗਿਆ ਵੀ ਗੱਭਣ ਨਹੀਂ ਰਹੀ ਹੈਗੀ, ਤੇ ਡਾਕਟਰ ਨੂੰ ਸੱਦ ਲਿਆ ਵੀ ਗੱਭਣ ਦਾ ਟੀਕਾ ਲਾ ਜਾਓ। ਪਹਿਲਾਂ ਸੀਗਾ ਚੱਲ ਚੈੱਕ ਕਰਕੇ ਦੇਖ ਲਓ ਵੀ ਕੀ ਪਤਾ ਹੁੰਦਾ, ਤੇ ਜਦ ਡਾਕਟਰ ਨੇ ਚੈੱਕ ਕਰੀ ਕਹਿੰਦਾ ਇਹ ਤਾਂ ਗੱਭਣ। ਤੇ ਆਪਾਂ ਇਹੀ ਵੀਡੀਓ 'ਚ ਇਹੀ ਗੱਲ ਕਰਨੀ ਆ ਤੁਹਾਡੇ ਨਾਲ। ਕਈ ਵਾਰ ਆਪਾਂ ਕੀ ਕਰਦੇ ਹਾਂ ਵੀ ਟੀਕਾ ਭਰਾਈ ਜਾਂਦੇ ਹੁੰਦੇ ਆ ਗੱਭਣ ਦਾ, ਠੀਕ ਆ ਨਾ, ਚੈੱਕ ਕਰਾਉਂਦੇ ਨਹੀਂ ਹੈਗੇ, ਤੇ ਉਹ ਹੁੰਦੀ ਆ ਗੱਭਣ, ਟੀਕਾ ਲਵਾਈ ਜਾਂਦੇ, ਆਪਾਂ ਨੂੰ ਲੱਗਦਾ ਵੀ ਰਿਪੀਟ ਹੋਈ ਜਾਂਦੀ ਆ ਵਾਰ-ਵਾਰ। ਕਈ ਤਾਂ ਕੇਸ ਇਹੋ ਜਿਹੇ ਆਉਂਦੇ ਨੇ ਵੀ ਕਈ ਵਾਰ ਗੱਭਣੇ ਪੰਜ ਛੇ ਮਹੀਨੇ ਦੀ ਹੁੰਦੀ ਆ, ਆਪਾਂ ਫਿਰ ਵੀ ਟੀਕੇ ਲਵਾਈ ਜਾਂਦੇ ਆ। ਇਹ ਗਾਵਾਂ 'ਚ ਅਕਸਰ ਆਪਾਂ ਦੇਖਣ ਨੂੰ ਮਿਲਦਾ ਆ, ਆਪਣੇ ਨਾਲ ਤਾਂ ਕਈ ਵਾਰ ਹੋਇਆ, ਇੱਕ ਵਾਰ ਨਹੀਂ ਹੋਇਆ ਹੈਗਾ ਵੀ ਗਾਂ ਗੱਭਣ ਰਹਿ ਜਾਂਦੀ ਆ ਤੇ ਆਪਾਂ ਟੀਕੇ ਲਵਾਈ ਜਾਂਦੇ ਆ। ਬਾਕੀ ਗੱਲ ਐ ਆ ਵੀ ਜਿਵੇਂ ਤਾਂ ਹੁਣ ਆਪਾਂ ਤੁਸੀਂ ਲਾ ਲਓ ਵੀ ਜਿਵੇਂ ਤਰੀਕ ਲਿਖ ਲੈਂਦੇ ਆ ਜਿੱਦਣ ਆਪਾਂ ਨੇ ਸੀਮਨ ਲਵਾਇਆ ਗੱਭਣ ਦਾ, ਠੀਕ ਆ, ਚਾਹੇ ਇੱਕ ਲਵਾਇਆ, ਦੋ, ਤਿੰਨ, ਜਿੱਦਣ ਅਖੀਰਲਾ ਸੀਮਨ ਲੱਗਣਾ ਉੱਦਣ ਆਪਾਂ ਤਰੀਕ ਲਿਖ ਲੈਂਦੇ ਹੁੰਦੇ ਆ, ਹਨਾ। ਜੇ ਤਾਂ ਉਹ ਤੋਂ ਬਾਅਦ ਸਤਾਰਾਂ ਤੋਂ ਤੇਈ ਦਿਨ ਦੇ ਵਿੱਚ ਵਿੱਚ ਗਾਂ ਦੁਬਾਰਾ ਹੀਟ 'ਚ ਆ ਗਈ ਜਾਂ ਬੋਲ ਪਈ, ਰਿੰਗ ਪਈ, ਕੁਛ ਵੀ, ਫੇਰ ਤਾਂ ਆਪਾਂ ਨੂੰ ਪਤਾ ਹੀ ਆ ਵੀ ਫੇਰ ਤਾਂ ਰਿਪੀਟ ਹੋ ਗਈ ਇਹ, ਫੇਰ ਗੱਭਣ ਨਹੀਂ ਰਹੀ। ਕਈ ਵਾਰ ਐਂ ਹੁੰਦਾ ਵੀ ਜਿਵੇਂ ਆਪਾਂ ਨੇ ਅੱਜ ਸੀਮਨ ਲਵਾਤਾ ਵੀ ਭਾਈ ਬਾਈਆ ਤਾਂ ਚਲੋ ਲੰਘ ਗਿਆ, ਵੀ ਡੇਢ ਦੋ ਮਹੀਨੇ ਬਾਅਦ ਗਾਂ ਨੇ ਦੁਬਾਰਾ ਤਾਰਾਂ ਦੇ ਦਿੱਤੀਆਂ, ਹਨਾ। ਉੱਥੇ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਨੂੰ ਕੇਰਾਂ ਚੈੱਕ ਕਰਾ ਲੈਣੀ ਚਾਹੀਦੀ ਆ ਵੀ ਕਈ ਵਾਰ ਗਰਮੀ ਕਰਕੇ ਵੀ, ਠੀਕ ਆ, ਕਈ ਵਾਰ ਵੈਸੇ ਵੀ ਗਾਵਾਂ 'ਚ ਇਹ ਦੇਖਣ ਨੂੰ ਕਈ ਵਾਰ ਮਿਲਦਾ, ਸਾਡੇ ਨਾਲ ਤਿੰਨ ਚਾਰ ਵਾਰ ਹੋਇਆ ਹੈ, ਸਾਡੇ ਨਾਲ ਤਾਂ ਕਈ ਵਾਰ ਹੋਇਆ, ਇੱਕ ਵਾਰ ਨਹੀਂ ਹੋਇਆ, ਤਿੰਨ ਚਾਰ ਵਾਰ ਐਂ ਹੋਇਆ ਵੀ ਤਾਰਾਂ ਦੇਤੀਆਂ, ਚੈੱਕ ਕਰਾਈ, ਗੱਭਣ ਨਿਕਲੇ, ਠੀਕ ਆ। ਉਹ ਤੁਸੀਂ ਦੇਖਣਾ ਵੀ ਤੁਸੀਂ ਦੇਖ ਲਿਆ ਕਰੋ ਵੀ ਜੇ ਤਾਂ ਬਾਈਏ ਤੇ ਬੋਲ ਪਈ ਫਿਰ ਤਾਂ ਰਿਪੀਟ ਕਰ ਗਈ, ਆਪਾਂ ਨੂੰ ਪੱਕਾ ਪਤਾ। ਕਈ ਵਾਰ ਐਂ ਹੁੰਦਾ ਵੀ ਵੱਧ ਦਿਨ ਲੰਘ ਗਏ, ਫਿਰ ਆਪਣੀ ਕੇਰਾਂ ਚੈੱਕ ਕਰਾ ਲਿਆ ਕਰੋ। ਕਈ ਵਾਰ ਇਹ ਵੀ ਹੁੰਦਾ ਵੀ ਆਪਾਂ ਡਾਕਟਰ ਨੂੰ ਸੱਦ ਲੈਂਦੇ ਹੁੰਦੇ ਆ, ਉਹ ਡਾਕਟਰ ਸੀਮਨ ਪਹਿਲਾਂ ਭਰ ਲੈਂਦਾ, ਠੀਕ ਆ ਨਾ। ਪਹਿਲਾਂ ਜੇ ਤੁਸੀਂ ਤੁਹਾਡੇ ਮਨ 'ਚ ਥੋੜ੍ਹਾ ਜਿਹਾ ਡਾਊਟ ਆ ਵੀ ਹਾਂ ਚੈੱਕ ਕਰਾ ਲਈਏ, ਪਹਿਲਾਂ ਆਉਣ ਤੋਂ ਪਹਿਲਾਂ ਕਹਿ ਦਿਓ ਵੀ ਚੈੱਕ ਕਰ ਲਓ ਜੀ।
ਆਪਾਂ ਕਈ ਵਾਰ ਆਪਾਂ ਦੇਖਦੇ ਹਾਂ ਵੀ ਹੋਣੀ ਹੁੰਦੀ ਆਪਾਂ ਨੇ ਚੈੱਕ ਤੇ ਡਾਕਟਰ ਪਹਿਲਾਂ ਹੀ ਸੀਮਨ ਭਰ ਲੈਂਦਾ, ਇਹ ਤੁਹਾਡੇ ਤੇ ਆ, ਠੀਕ ਆ ਨਾ। ਤੁਸੀਂ ਡਾਕਟਰ ਨੂੰ ਕਹਿਣਾ ਵੀ ਪਹਿਲਾਂ ਚੈੱਕ ਕਰ ਲਓ ਜੀ। ਬਾਕੀ ਜਦੋਂ ਤੁਸੀਂ ਸੀਮਨ ਲਵਾਉਂਦੇ ਹੁੰਦੇ ਹੋ, ਇੱਕ ਵਾਰ ਚਾਹੇ ਫਲੂਣ ਵੱਛੀ ਦੇ ਲਵਾਉਣਾ ਜਾਂ ਕੁਛ ਵੀ, ਇੱਕ ਵਾਰ ਦੇਖ ਲਿਆ ਕਰੋ ਵੀ ਹੀਟ ਪ੍ਰੋਪਰ ਆ, ਬੱਚੇਦਾਨੀ ਦੀ ਗਰੋਥ ਵਧੀਆ। ਕਈ ਵਾਰ ਆਪਾਂ ਵੈ ਕਿਉਂ ਐਂ ਆ ਯਾਰ, ਬਾਕੀ ਸਾਰੀ ਗੱਲ ਆਪਣੇ ਤੇ ਹੁੰਦੀ ਆ, ਠੀਕ ਆ ਨਾ। ਆਪਾਂ ਨੂੰ ਜ਼ਿਆਦਾ ਲੋੜ ਹੁੰਦੀ ਆ ਵੀ ਗਾਂ ਜਾਂ ਮੱਝ ਆ ਤੁਹਾਡੀ ਕੋਈ ਵੀ ਵੱਛੀ ਕੱਟੀ ਆ ਵੀ ਗੱਭਣ ਰਹਿਣ, ਠੀਕ ਆ ਨਾ। ਡਾਕਟਰ ਨੇ ਤਾਂ ਚਲੋ ਟੀਕਾ ਲਾਏ ਜਾਣਾ, ਇਹ ਤੁਸੀਂ ਦੇਖਣਾ ਬਸ, ਠੀਕ ਆ ਨਾ। ਚਲੋ ਕਈ ਵਾਰ ਡਾਕਟਰ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਹੀ ਕਈ ਵਾਰ ਵਧੀਆ ਹੁੰਦੇ ਨੇ ਵੀ ਹਾਂ, ਕਈ ਵਾਰ ਵਿੱਚ ਇਹੋ ਜਿਹੇ ਵੀ ਹੁੰਦੇ ਨੇ ਵੀ ਉਹਨਾਂ ਦਾ ਕੰਮ ਬਸ ਆਪਣਾ ਪੈਸੇ ਲੈਣਾ, ਸੀਮਨ ਲਾਉਣਾ, ਪੈਸੇ ਲੈਣਾ, ਉਹਨਾਂ ਨੂੰ ਗੱਭਣ ਰਹੇ ਜਾਂ ਨਾ ਰਹੇ ਉਹਦੇ ਤੱਕ ਨਹੀਂ ਕੋਈ ਮਤਲਬ ਹੁੰਦਾ। ਕਈ ਡਾਕਟਰ ਇੰਨੇ ਵਧੀਆ ਹੁੰਦੇ ਨੇ ਵੀ ਉਹਨਾਂ ਨੂੰ ਐਂ ਹੁੰਦਾ ਵੀ ਸਾਡਾ ਚਲੋ ਜੇ ਰਿਜ਼ਲਟ ਵਧੀਆ ਰਹੂਗਾ ਤਾਂ ਸਾਡੇ ਅੱਗੇ ਵੀ ਮਤਲਬ ਗਾਹਕ ਨੇ ਜਿਹੜੇ ਸਾਡੇ ਨਾਲ ਜੁੜਨਗੇ, ਠੀਕ ਆ ਨਾ। ਹਰੇਕ ਬੰਦਾ ਚਾਹੇ ਕੋਈ ਵੀ ਆ, ਠੀਕ ਆ ਨਾ, ਹਰੇਕ ਦੀ ਸੋਚ ਅਲੱਗ-ਅਲੱਗ ਹੁੰਦੀ ਆ। ਕਈ ਵਧੀਆ ਹੁੰਦੇ ਨੇ, ਕਈ ਵਿੱਚ ਪੈਸੇ ਬਣਾਉਣੇ ਵਾਲੇ ਹੁੰਦੇ ਨੇ, ਆਪਾਂ ਸਾਰਿਆਂ ਨੂੰ ਨਹੀਂ ਨਾ ਕਹਿੰਦੇ। ਕੀ ਆਪਣਾ ਕਹਿਣ ਦਾ ਤਾਂ ਇਹੀ ਆ ਵੀ ਤੁਸੀਂ ਜਦੋਂ ਟੀਕਾ ਲਵਾਉਣਾ ਕੇਰਾਂ ਚੈੱਕ ਜ਼ਰੂਰ ਕਰਾਓ, ਜੇ ਤੁਹਾਡਾ ਮਹੀਨਾ ਡੇਢ ਮਹੀਨਾ ਨਿਕਲਿਆ ਹੋਇਆ, ਠੀਕ ਆ ਨਾ, ਜ਼ਰੂਰ ਚੈੱਕ ਕਰਾਓ। ਆਹ ਗਾਂ ਜਿਹੜੀ ਦੋ ਨੰਬਰ 'ਤੇ ਖੜ੍ਹੀ ਆ, ਇਹਦੇ ਰਹਿ ਗਏ ਪੰਦਰਾਂ ਕੁ ਦਿਨ, ਇਹ ਵੀ ਆਪਾਂ ਨੇ ਐਂ ਹੋ ਗਿਆ ਸੀਗਾ ਅਤੇ ਇਹਨੇ ਤਾਰਾਂ ਦੇਤੀਆਂ ਅਤੇ ਚੈੱਕ ਕਰਾਈ ਤਾਂ ਗੱਭਣ ਨਿਕਲ ਆਈ। ਬਾਕੀ ਟੀਕਾ ਭਰਾਉਣ ਤੋਂ ਪਹਿਲਾਂ ਪਾਊਡਰ ਪੂਡਰ ਆਪਣਾ ਵਧੀਆ ਪਾਓ, ਡੀਵਾਰਮਿੰਗ ਕਰੋ, ਠੀਕ ਆ ਨਾ, ਤਾਂ ਜੋ ਤੁਹਾਡੇ ਪਹਿਲੇ ਟੀਕੇ ਨਾਲ ਕਨਸੀਵ ਹੋ ਜਾਵੇ ਪਸ਼ੂ, ਵੀ ਜ਼ਿਆਦਾ ਦਿੱਕਤ ਨਾ ਆਵੇ। ਪਹਿਲਾਂ ਐਨ ਪ੍ਰੋਪਰ ਸਾਰਾ ਕੁਝ ਕਰ ਲਿਆ ਕਰੋ, ਪਾਊਡਰ ਪੂਡਰ ਪਾ ਕੇ ਐਨ ਆਪਣੇ ਵੱਲੋਂ ਫੁੱਲ ਤਿਆਰੀ ਕਰਕੇ ਜਾਣੀ ਕਿ ਟੀਕਾ ਲਵਾਇਆ ਕਰੋ। ਬਾਕੀ ਆਪਾਂ ਸਬਜ਼ੀ ਨੂੰ ਤਿਆਰ ਕਰਤਾ, ਇੱਧਰ ਗੋਭੀ ਲਾਤੀ ਅਤੇ ਆਹ ਮਿਰਚਾਂ ਨੇ, ਆਹ ਸਬਜ਼ੀ ਨੂੰ ਤਿਆਰ ਕਰਨਾ, ਆਹ ਭਿੰਡੀਆਂ ਖੜ੍ਹੀਆਂ ਨੇ। ਪਹਿਲਾਂ ਤੋਰੀਆਂ ਹੁਣ ਬਹੁਤ ਲੱਗਦੀਆਂ ਨੇ, ਪਹਿਲਾਂ ਕੱਦੂ ਅਸੀਂ ਡੇਢ ਕੁਆਂਟਲ ਦਾ ਮੈਂ ਨਾ ਸੇਲ ਕਰਤਾ ਹੋਊ, ਬਾਕੀ ਆਪ ਸਬਜ਼ੀ ਬਹੁਤ ਬਣਾਈ ਆ। ਅਤੇ ਇੱਕ ਵਿਸਵੇ ਜਗ੍ਹਾ 'ਚ ਸੀਗੇ ਕੱਦੂ, ਡੇਢ ਕੁਆਂਟਲ ਤੋਂ ਵੱਧ ਸੇਲ ਕਰਦੇ ਹੋਣਗੇ। ਬਾਕੀ ਆਹ ਤੋਰੀਆਂ ਵੀ ਹੁਣ ਚਲੋ ਜਿਹੜੇ ਆਪਣੇ ਕਰੀਬੀ ਹੁੰਦੇ ਨੇ ਉਹਨਾਂ ਨੂੰ ਦੇ ਤੀ ਆ ਵੀ ਲੈ ਜਾਓ ਭਾਈ, ਤੋਰੀਆਂ ਲੱਗਦੀਆਂ ਨੇ ਜਾਂ ਕੁਛ ਵੀ, ਅਸੀਂ ਵੀ ਦੂਏ ਤੀਏ ਦਿਨ ਬਣਾ ਲੈਂਦੇ ਹਾਂ। ਚਲੋ ਇਹਨਾਂ ਤੋਂ ਤਾਂ ਮਨ ਅੱਕਿਆ ਨਹੀਂ ਹੈਗਾ, ਕੱਦੂਆਂ ਤੋਂ ਅੱਕ ਗਿਆ ਸੀਗਾ, ਕੱਦੂ ਬਹੁਤੇ ਬਣਾ ਲਏ ਸੀ। ਬਾਕੀ ਆਹ ਸਬਜ਼ੀ ਭਾਜੀ ਨੂੰ ਤਿਆਰ ਕਰ ਲਿਆ। ਕੀ ਕੀ ਲਾਉਣਾ ਜੀ?
ਇੱਥੇ ਆਪਾਂ ਘਰ ਖਾਣ ਜੋਗੀ ਉਹ ਲਾਉਂਦੇ ਹੁੰਦੇ ਆ, ਦੇਸੀ ਰਿਓ ਪਾ ਕੇ, ਸਪਰੇਅ ਨਹੀਂ ਕਰਦੇ ਆਪਾਂ ਕੋਈ ਵੀ। ਬਈ ਹੁਣ ਜਿਵੇਂ ਆਪਾਂ ਗੋਭੀ ਲਾਤੀ, ਇਹ ਦੋ ਤਿੰਨ ਮਾਡਲਾਂ 'ਚ ਲਾਵਾਂਗੇ ਪੰਦਰਾਂ ਪੰਦਰਾਂ ਦਿਨ ਦੇ ਫਰਕ ਨਾਲ। ਤੇ ਮੂਲੀਆਂ ਲਾਵਾਂਗੇ, ਸ਼ਲਗਮ, ਗਾਜਰ,
ਇੱਕ ਉਹ ਕੀ ਸੀ,
ਆਪਾਂ ਚੁਕੰਦਰ ਲਾਵਾਂਗੇ, ਚੁਕੰਦਰ ਲਾਵਾਂਗੇ ਤੇ ਮਟਰ ਲਾਵਾਂਗੇ, ਠੀਕ ਹੈ।
ਚੁਕੰਦਰ, ਮਟਰ। ਬਾਕੀ ਤੁਹਾਨੂੰ ਜਿੱਦਣ ਲਾ ਤੇ ਐਨ ਦੁਬਾਰਾ ਦਿਖਾਵਾਂਗੇ।
ਸਮੇਂ ਦੇ ਹਿਸਾਬ ਨਾਲ ਅਸੀਂ ਤਕਰੀਬਨ ਪੰਦਰਾਂ ਸਾਲ ਹੋ ਗਏ ਅਸੀਂ ਹਲਦੀ ਨਹੀਂ ਮੁੱਲ ਲਈ, ਨਾ ਅਸੀਂ ਲਈ ਹੈ ਮਿਰਚ ਕਦੇ ਮੁੱਲ, ਨਾ ਕਦੇ ਲਸਣ ਲਿਆ।
ਨਾ ਲਸਣ
ਸਾਰਾ ਸਾਡੇ ਕੋਲ ਜੈਵਿਕ ਹੁੰਦਾ ਬਿਨਾਂ ਰਿਓ ਵਾਲਾ। ਅਸੀਂ ਸੇਲ ਵੀ ਕਰ ਦਿੰਦੇ ਹਾਂ ਜੇ ਜ਼ਿਆਦਾ ਹੁੰਦਾ, ਲੈ ਜਾਂਦੇ ਨੇ ਸਾਡੇ ਪਿੰਡ ਦੇ ਹੀ ਬੰਦੇ, ਹਲਦੀ ਵੀ, ਮਿਰਚਾਂ ਵੀ, ਲਸਣ ਵੀ। ਹਾਂ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਆ, ਛੋਟਾ ਕੰਮ ਆ। ਜੇ ਜ਼ਿਆਦਾ ਆਪਾਂ ਨੇ ਕਰਨਾ ਫਿਰ ਤਾਂ ਚਲੋ ਟਰੈਕਟਰ ਨਾਲ ਵਾਹੀ ਹੋ ਕੇ ਸਾਰਾ ਹੋ ਜਾਂਦਾ, ਇਹ ਹੱਥਾਂ ਨਾਲ ਹੀ ਕਰਨਾ ਪੈਂਦਾ ਸਾਰਾ ਕੰਮ। ਦੇਸੀ ਰਿਓ ਪਾਉਣਾ ਪੈਂਦਾ ਤੇ ਰੂੜੀ ਤੋਂ ਚੱਕ ਕੇ ਜਿੰਨਾ ਬਰੀਕ ਬਰੀਕ ਰਿਓ ਆ ਸਾਰਾ ਤਸਲਿਆਂ ਦੇ ਨਾਲ ਇਹ 'ਚ ਖੰਡਾ ਕੇ।
ਆ ਬਰੀਕ ਜੇ ਆਪਾਂ ਨੇ ਇੱਧਰ ਖਿੱਚ ਲਿਆ, ਇਹ ਭੋਰ ਕੇ ਆਪਾਂ ਪਾ ਦਾਂਗੇ ਇੱਥੇ ਜਿੰਨੀ ਵੀ ਜਗ੍ਹਾ ਹੋਊਗੀ।
ਹਾਂ, ਫੇਰ ਉਹ ਤੋਂ ਬਾਅਦ ਪਾਥੀਆਂ ਦੀ ਤੇ ਲੱਸੀ ਦੀ ਸਪਰੇਅ ਕਰੀ ਜਾਣੀ ਹੈ।
ਉਹ ਤੁਹਾਨੂੰ ਸਾਰਾ ਕੁਝ ਆਪਾਂ ਦੁਬਾਰਾ ਵੀਡੀਓ ਬਣਾ ਲਾਂਗੇ ਵੀ ਜਿਵੇਂ ਸਬਜ਼ੀ ਭਾਜੀ ਤੇ ਵੀ ਆਹ ਹਰੇ ਤੇ ਵੀ ਅਸੀਂ ਕਰੀ ਸੀ।
ਚਰੀ ਤੇ ਅਸੀਂ ਦੋ ਵਾਰ ਕਰਤੀ, ਦੋ ਵਾਰ ਹੋਰ ਕਰਾਂਗੇ।
ਬਾਕੀ ਉਹ ਅਲੱਗ ਤੋਂ ਵੀਡੀਓ ਬਣਾ ਲਾਂਗੇ, ਦੇਸੀ ਤਰੀਕਾ ਜਿਹੜਾ ਵੀ ਮਤਲਬ ਤਾਕਤ ਵੀ ਆ ਤੇ ਵੀ ਬਿਮਾਰੀ ਬਮੂਰੀ ਵੀ ਨਹੀਂ ਆਉਂਦੀ। ਕਈ ਟਾਈਮ ਤੋਂ ਅਸੀਂ ਜੀਰੀ ਤੇ ਕਣਕ ਤੇ ਵੀ ਕਰਦੇ ਰਹੇ ਹਾਂ ਕਾਫੀ ਟਾਈਮ ਤੋਂ। ਮੈਂ ਨਾ ਹੋ ਗਏ ਪੰਜ ਛੇ ਸਾਲ ਕਿ ਵੱਧ ਹੋ ਗਏ।
ਹਾਂ, ਹੁਣ ਕਣਕ ਬੀਜਾਂਗੇ ਘਰ ਖਾਣ ਜੋਗੀ ਦਾੜੀ ਛੱਡ,
ਕਣਕ ਵੀ ਬੀਜਾਂਗੇ ਤੇ ਉਹ ਗੁੱਡਾਂਗੇ ਵੀ, ਤੁਹਾਨੂੰ ਦਿਖਾਵਾਂਗੇ ਸਾਰੀ।
ਘਰ ਖਾਣ ਜੋਗੀ ਕਣਕ ਅਸੀਂ ਅੱਜ ਬੀਜਾਂਗੇ,
ਆਪਣੇ ਚੈਨਲ ਨਾਲ ਜੁੜੇ ਰਹੋ। ਗੁੱਡਦੇ ਹੁੰਦੇ ਹਾਂ ਅਸੀਂ, ਦੋ ਤਿੰਨ ਸਾਲ ਹੋ ਗਏ ਸਾਨੂੰ ਗਡਾਈ ਕਰਦਿਆਂ ਨੂੰ ਕਣਕ ਦੀ ਨੂੰ ਤਰਫਾਲੀ ਨਾਲ। ਬਾਕੀ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕਰਿਆ। ਤੇ ਕਣਕ ਲੱਗ ਗਈ ਜਿੱਦਣ ਉੱਦਣ ਆਪਾਂ ਸਾਰੀ ਗਡਾਈ ਕਰਿਆ ਕਰਾਂਗੇ। ਤੇ ਜਿੱਦਣ ਆਹ ਸਬਜ਼ੀ ਭਾਜੀ ਐਨ ਓਕੇ ਹੋ ਗਈ ਤੁਹਾਨੂੰ ਫੇਰ ਦਿਖਾਵਾਂਗੇ।
ਘਰ ਖਾਣ ਜੋਗੀ ਕਣਕ ਜਮਾਂ ਹੀ ਜੈਵਿਕ ਰੱਖਣੀ ਹੈ,
ਕਣਕ ਜਮਾਂ ਜੈਵਿਕ ਰੱਖਾਂਗੇ ਐਤਕੀ, ਬਾਕੀ ਦੇਖਦੇ ਹਾਂ।
ਇਹ ਘਰ ਖਾਣੀ ਆ ਬਸ।
ਬਾਕੀ ਗੱਲ ਐ ਆ ਵੀਰੇ, ਬੰਦਾ ਕੰਮਾਂ ਕਾਰਾਂ 'ਚ ਦੁਨਿਆਵੀ ਚੀਜ਼ਾਂ 'ਚ ਰੁੱਝ ਜਾਂਦਾ ਯਾਰ, ਅਸਲ ਸੱਚਾਈ ਆ ਜਿਹੜੀ ਉਹਨੂੰ ਭੁੱਲੀ ਬੈਠਾ ਬੰਦਾ। ਅਸਲ ਸੱਚਾਈ ਮੌਤ ਆ, ਬਾਕੀ ਸਾਰਾ ਕੁਝ ਝੂਠ ਆ ਯਾਰ, ਇਹ ਤਾਂ ਦੁਨਿਆਵੀ ਚੀਜ਼ਾਂ ਨੇ। ਮੰਨਦੇ ਆ ਵੀ ਹੁਣ ਕਈ ਵਾਰ ਕਹਿੰਦੇ ਨੇ ਵੀ ਪੈਸੇ ਨਾਲ ਘਰ ਨਹੀਂ ਚੱਲਦਾ ਹੈਗਾ, ਇਹ ਵੀ ਆਪਾਂ ਚਲੋ ਗੱਲ ਮੰਨਦੇ ਆ, ਜ਼ਰੂਰੀ ਆ ਪੈਸਾ ਕਮਾਉਣਾ ਵੀ, ਪਰ ਗੱਲ ਇਹ ਆ ਵੀ ਸਾਰਾ ਕੁਝ ਪੈਸਾ ਵੀ ਨਹੀਂ ਹੁੰਦਾ। ਕਈ ਵਾਰ ਪੈਸੇ ਪਿੱਛੇ ਬੰਦਾ ਆਪਣੇ ਰਿਸ਼ਤੇ ਵੀ ਭੁੱਲ ਜਾਂਦਾ, ਠੀਕ ਆ ਨਾ। ਦੇਖਦੇ ਹਾਂ ਆਪਾਂ ਜਿਵੇਂ ਅੱਜ ਕੱਲ੍ਹ ਦੇ ਸਮੇਂ 'ਚ ਪਰਮਾਤਮਾ ਦਾ ਨਾਂ ਵੀ ਨਹੀਂ ਲੈਂਦਾ। ਆਪਾਂ ਤਾਂ ਵੀਰੇ ਇਹੀ ਕਹਿੰਦੇ ਆ ਵੀ ਪਰਮਾਤਮਾ ਦਾ ਨਾਂ ਲਓ, ਠੀਕ ਆ ਨਾ। ਚੁਗਲੀ ਨਿੰਦਿਆ ਤੋਂ ਜਿੰਨਾ ਬਚ ਹੁੰਦਾ ਯਾਰ ਬਚੋ। ਜਿਹੜਾ ਤੁਹਾਨੂੰ ਲੱਗਦਾ ਵੀ ਬੰਦਾ ਚੁਗਲੀ ਨਿੰਦਿਆ ਕਰਦਾ ਉਹ ਤੋਂ ਦੂਰ ਹੀ ਰਹੋ, ਕੋਸ਼ਿਸ਼ ਕਰੋ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕਹਾਂ ਵੀ ਮੈਂ ਨਹੀਂ ਚੁਗਲੀ ਨਿੰਦਿਆ ਕਰਦਾ, ਹੋ ਜਾਂਦੀ ਹੈ ਕਈ ਵਾਰ ਗੱਲ, ਪਰ ਹੁਣ ਤੱਕ ਹੋ ਗਏ ਤਿੰਨ ਚਾਰ ਦਿਨ ਤੋਂ ਮਨ ਇਹੋ ਜਿਹਾ ਬਣਾ ਲਿਆ ਵੀ ਕਿਸੇ ਦੀ ਗੱਲ ਹੀ ਨਹੀਂ ਕਰਨੀ ਹੈਗੀ, ਚੁਗਲੀ ਚੁਗਲੀ ਨਿੰਦਿਆ ਵੱਲ ਜਾਣਾ ਹੀ ਨਹੀਂ, ਨਾ ਕਿਸੇ ਨੂੰ ਮਾੜਾ ਕਹਿਣਾ, ਬਸ ਜਿਵੇਂ ਹੈਗਾ ਆਪਣੇ ਕੰਮ ਵੱਲ ਧਿਆਨ ਦਿਓ, ਠੀਕ ਆ ਨਾ।
ਇਹ ਜ਼ਿੰਦਗੀ ਤਾਂ ਰੋਜ਼ ਦਾ ਰੋਜ਼ ਦਿਨ ਲੰਘੀ ਹੋ ਜਾਣਾ। ਆਪਾਂ ਤਾਂ ਸ਼ਾਮ ਨੂੰ ਬਹਿ ਕੇ ਇਹੀ ਹੁੰਦਾ ਵੀ ਸਵੇਰ ਤੋਂ ਲੈ ਕੇ ਆਪਾਂ ਕੋਈ ਇਹੋ ਜਿਹਾ ਬੋਲ ਤਾਂ ਨਹੀਂ ਬੋਲਿਆ ਜਿਹਦੇ ਨਾਲ ਕਿਸੇ ਨੂੰ ਦੁੱਖ ਹੋਵੇ, ਜਾਂ ਕੋਈ ਕਿਸੇ ਦੀ ਚੁਗਲੀ ਨਿੰਦਿਆ ਜਾਂ ਕਿਸੇ ਨੂੰ ਮਾੜਾ ਤਾਂ ਨਹੀਂ ਕਿਹਾ ਹੈਗਾ। ਬਾਕੀ ਕੰਮ ਤਾਂ ਚੱਲੀ ਜਾਣੇ ਨੇ। ਸੰਸਾਰ ਕਦੋਂ ਤੋਂ ਪੈਦਾ ਹੋਇਆ, ਕਦੋਂ ਤੋਂ ਬੰਦਾ ਆਇਆ, ਠੀਕ ਆ, ਚਲੇ ਗਏ, ਫੇਰ ਆ ਗਏ ਨਵੇਂ, ਫੇਰ ਚਲੇ ਗਏ, ਇਹਦਾ ਚੱਲੀ ਜਾਣਾ। ਜਿਵੇਂ ਆਪਾਂ ਬਾਣੀ ਵੀ ਪੜ੍ਹਦੇ ਹਾਂ, ਜਿਵੇਂ ਉਹ 'ਚ ਰਹਿਰਾਸ 'ਚ ਪੰਕਤੀਆਂ ਆਉਂਦੀਆਂ ਨੇ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਵੀ ਆਪਾਂ ਨੂੰ ਮਨੁੱਖਾ ਜਨਮ ਕਾਹਦੇ ਵਾਸਤੇ ਮਿਲਿਆ, ਠੀਕ ਆ, ਤੇ ਆਪਾਂ ਕਰ ਕੀ ਰਹੇ ਹਾਂ। ਜ਼ਰੂਰ ਜਦੋਂ ਦੁਨਿਆਵੀ ਜੀ ਦੁਨੀਆ 'ਚ ਆਪਾਂ ਨੂੰ ਰਹਿਣਾ ਪੈਣਾ, ਦੁਨਿਆਵੀ ਜਿਹੜੇ ਕਾਰਜ ਨੇ ਉਹ ਤਾਂ ਕਰਨੇ ਹੀ ਪੈਣੇ ਨੇ, ਠੀਕ ਆ ਨਾ। ਪੈਸੇ ਵੱਲ ਵੀ ਭੱਜਣਾ ਪੈਂਦਾ, ਪਰ ਪਰਮਾਤਮਾ ਦਾ ਨਾਮ ਪਹਿਲੇ ਨੰਬਰ 'ਤੇ ਰੱਖੋ। ਬਹੁਤ ਜ਼ਰੂਰੀ ਆ ਪਰਮਾਤਮਾ ਦਾ ਨਾਮ ਲੈਣਾ। ਕੰਮ ਦੇ ਨਾਲ ਨਾਲ ਆਪਣੀ ਬੇਈਮਾਨੀ ਨਾ ਕਰੋ ਕੰਮ 'ਚ, ਠੀਕ ਆ ਨਾ। ਅਸਲ ਸੱਚਾਈ ਮੌਤ ਆ ਯਾਰ, ਜਦੋਂ ਬੰਦਾ ਪੂਰਾ ਹੋ ਜਾਂਦਾ, ਠੀਕ ਆ ਨਾ, ਉਦੋਂ ਹਰੇਕ ਹੀ ਕਹੀ ਜਾਂਦਾ ਬਹੁਤ ਚੰਗਾ ਸੀ, ਬਹੁਤ ਐਂ ਸੀ, ਉਹ ਸੀ। ਬਾਕੀ ਆਪਣਾ ਕੰਮ ਕਰੋ ਤੇ ਦੁਨੀਆਂਦਾਰੀ ਚੱਲਦੀ ਰਹਿਣੀ ਆ, ਠੀਕ ਆ ਨਾ। ਆਪਣੇ ਕੰਮ ਵੱਲ ਧਿਆਨ ਰੱਖੋ, ਵੱਧ ਤੋਂ ਵੱਧ ਤਰੱਕੀ ਦੀ ਸੋਚੋ। ਦੂਜਿਆਂ ਦੀਆਂ ਗੱਲਾਂ ਕਰਨ ਨਾਲੋਂ ਆਪਣੇ ਆਪਣੇ 'ਚ ਬਹੁਤ ਕਮੀਆਂ ਹੁੰਦੀਆਂ ਨੇ, ਉਹ ਕੱਢ ਦਈਏ ਤਾਂ ਚੰਗੀ ਗੱਲ ਆ। ਰੋਜ਼ ਇੱਕ ਨਾ ਇੱਕ ਕਮੀ ਕੱਢਤੀ ਬਹੁਤ ਵਧੀਆ। ਸਬਰ ਅਤੇ ਸਹਿਣਸ਼ੀਲਤਾ, ਇਹ ਦੋ ਗੁਣ ਨੇ ਜਿਹੜੇ, ਇਹੀ ਦੋ ਗੁਣ ਨੇ ਜਿਹੜੇ ਜ਼ਿੰਦਗੀ 'ਚ ਜਦੋਂ ਆਪਾਂ ਲਾਗੂ ਕਰ ਲੈਂਦੇ ਹਾਂ ਉਦੋਂ ਫਿਰ ਵਧੀਆ ਲੱਗਦਾ, ਠੀਕ ਆ ਨਾ। ਆਪਣੇ ਰਿਸ਼ਤੇ ਨਾ ਭੁੱਲੋ, ਰੱਬ ਦਾ ਨਾਮ ਨਾ ਭੁੱਲੋ। ਬਾਕੀ ਪੈਸਾ ਜਿੰਨਾ ਮਰਜ਼ੀ ਕਮਾਓ, ਪੈਸੇ ਦੇ ਮਗਰ ਇੰਨੇ ਵੀ ਕਮਲੇ ਨਾ ਹੋ ਜਾਓ ਵੀ ਸਾਰਾ ਕੁਛ ਭੁੱਲ ਜਾਵੋ। ਬਾਕੀ ਨਵੀਂ ਨਵੀਂ ਵੀਡੀਓ ਆਪਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਇਆ ਕਰਾਂਗੇ, ਡੇਲੀ ਅਪਡੇਟ ਕੋਈ ਨਾ ਕੋਈ ਜਿੰਨੀ ਵੀ ਆਪਾਂ ਨੂੰ ਹੈਗੀ ਆ। ਹੁਣ ਇੱਕ ਤੁਸੀਂ ਪਰਿਵਾਰ ਦੀ ਤਰ੍ਹਾਂ ਹੋ, ਤੁਹਾਡੇ ਨਾਲ ਜਿੰਨੀ ਵੀ ਨੌਲੇਜ ਆਪਾਂ ਸ਼ੇਅਰ ਕਰਦੇ ਹਾਂ ਅਤੇ ਕਰਦੇ ਵੀ ਰਹਾਂਗੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜ਼ਰੂਰ ਦੱਬ ਲਿਓ, ਤਾਂ ਜੋ ਜੋ ਵੀ ਆਪਾਂ ਵੀਡੀਓ ਪਾਉਂਦੇ ਆ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਿਆ ਕਰੂਗੀ। ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਵੀਡੀਓ ਵਧੀਆ ਲੱਗਦੀ ਆ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਆ। ਹੁਣ ਆਪਾਂ ਮਿਲਦੇ ਆ ਨੈਕਸਟ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਵੀਰੇ ਜ਼ਰੂਰੀ ਬੇਨਤੀ ਹੈ ਵੀ ਆਪਣੇ ਭਰਾ ਦਾ ਚੈਨਲ ਆ ਸੰਧੂ ਹੋਣੀ ਅੰਡਰਸਕੋਰ ਜ਼ੀਰੋ ਜ਼ੀਰੋ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰਿਆਂ ਦਾ।